Tiwana Radio ਦੇ ਸਤਿਕਾਰਯੋਗ ਸਰੋਤਿਓ, ਅੱਜ ਫਿਰ ਸਾਂਝ ਪਾਉਂਦੇ ਹਾਂ ਤੁਹਾਡੀ ਇੱਕ ਫਰਾਂਸੀਸੀ ਕਹਾਣੀ ਨਾਲ, ਤੇਂਦੂਏ ਦੇ ਨਾਲ, ਲਿਓਪਾਰਡ ਦੇ ਨਾਲ। ਓਨੋਰੇ ਦਾ ਬਾਲਜ਼ਾਕ ਦੀ ਇਹ ਕਹਾਣੀ ਹੈ। ਅਨੁਵਾਦ ਕੀਤਾ ਭਜਨਵੀਰ ਸਿੰਘ ਹੋਰਾਂ ਨੇ। ਫਰਾਂਸ ਤੇ ਮਿਸਰ ਦਾ ਯੁੱਧ ਚੱਲ ਰਿਹਾ ਸੀ। ਮਿਸਰ ਦੇ ਸੈਨਿਕਾਂ ਨੇ ਫਰਾਂਸ ਦਾ ਇੱਕ ਸੈਨਿਕ ਬੰਦੀ ਬਣਾ ਲਿਆ ਤੇ ਉਹ ਨੀਲ ਨਦੀ ਦੇ ਝਰਨੇ ਤੋਂ ਦੂਰ ਉਸ ਨੂੰ ਰੇਗਿਸਤਾਨ ਦੇ ਵਿੱਚ ਲੈ ਗਏ। ਫਰਾਂਸ ਦੇ ਵਿੱਚ ਨੀਲ ਦਰਿਆ ਬੜਾ ਮਸ਼ਹੂਰ ਹੈ। ਫਰਾਂਸੀਸੀ ਸੈਨਿਕ ਦੇ ਹੱਥ ਉਹਨਾਂ ਨੇ ਕੱਸ ਕੇ ਬੰਨ੍ਹੇ ਹੋਏ ਸਨ ਤੇ ਉਹਨਾਂ ਨੂੰ ਤਸੱਲੀ ਸੀ ਮਿਸਰ ਦੇ ਸੈਨਿਕਾਂ ਨੂੰ ਕਿ ਫਰਾਂਸੀਸੀ ਭੱਜ ਨਹੀਂ ਸਕਦਾ। ਉਹਨਾਂ ਨੇ ਖਾਣਾ ਖਾਧਾ ਤੇ ਮਿਸਰ ਦੇ ਸੈਨਿਕ ਬੇਫਿਕਰ ਹੋ ਕੇ ਸੌਂ ਗਏ। ਫਰਾਂਸੀਸੀ ਸੈਨਿਕ ਦੀਆਂ ਅੱਖਾਂ 'ਚ ਨੀਂਦ ਨਹੀਂ ਸੀ। ਉਸਨੇ ਦੇਖਿਆ ਕਿ ਜਦੋਂ ਸਾਰੇ ਮਿਸਰੀ ਫੌਜੀ ਸੁੱਤੇ ਪਏ ਨੇ ਤੇ ਉਸਨੇ ਦੰਦਾਂ ਨਾਲ ਥੋੜ੍ਹੀ ਦੂਰ ਪਿਆ ਇੱਕ ਖੰਜਰ ਚੁੱਕਿਆ। ਉਸਨੇ ਆਪਣੇ ਖੰਜਰ ਨੂੰ ਆਪਣੇ ਗੋਡਿਆਂ ਦੇ ਵਿਚਕਾਰ ਰੱਖ ਲਿਆ ਤੇ ਹੱਥ ਦੀ ਰੱਸੀ ਵੱਢ ਦਿੱਤੀ। ਹੁਣ ਉਸਨੇ ਇੱਕ ਬੰਦੂਕ ਚੁੱਕੀ, ਇੱਕ ਖੰਜਰ ਚੁੱਕਿਆ ਤੇ ਕੁਝ ਕਾਰਤੂਸ ਤੇ ਖਾਣ ਲਈ ਕੁਝ ਖਜੂਰਾਂ ਤੇ ਜੌਆਂ ਦੇ ਦਾਣੇ ਚੁੱਕ ਲਏ। ਖੰਜਰ ਉਸਨੇ ਲੱਕ ਨਾਲ ਬੰਨ੍ਹ ਲਿਆ ਤੇ ਉਹ ਘੋੜੇ 'ਤੇ ਸਵਾਰ ਹੋ ਕੇ ਤੁਰ ਪਿਆ। ਸਾਥੀਆਂ ਤੱਕ ਪਹੁੰਚਣ ਦੀ ਛੇਤੀ ਦੇ ਵਿੱਚ ਉਸਨੇ ਘੋੜੇ ਨੂੰ ਬਹੁਤ ਭਜਾਇਆ, ਪਰ ਕਿਉਂਕਿ ਘੋੜਾ ਪਹਿਲਾਂ ਹੀ ਥੱਕਿਆ ਹੋਇਆ ਸੀ, ਤੇਜ਼ ਦੌੜਨ ਨਾਲ ਉਸਦੇ ਘੋੜੇ ਦੇ ਸਰੀਰ ਨੇ ਜਵਾਬ ਦਿੱਤਾ ਤੇ ਉਹ ਡਿੱਗ ਪਿਆ। ਥੋੜ੍ਹੀ ਦੇਰ ਪਿੱਛੋਂ ਘੋੜਾ ਮਰ ਗਿਆ। ਫਿਰ ਵੀ ਇਸ ਮਿਸਰ ਦੇ ਫੌਜੀਆਂ ਕੋਲੋਂ ਭੱਜੇ ਸੈਨਿਕ ਨੇ ਹਿੰਮਤ ਨਹੀਂ ਛੱਡੀ। ਉਹ ਰੇਗਿਸਤਾਨ ਦੇ ਵਿੱਚ ਪੈਦਲ ਹੀ ਪੈਦਲ ਤੁਰਦਾ ਗਿਆ। ਰਾਤ ਪੈ ਗਈ, ਸਰੀਰ ਦੇ ਤੁਰਨ ਦੀ ਤਾਕਤ ਨਾ ਰਹੀ। ਸੰਯੋਗ ਨਾਲ ਉਹ ਇੱਕ ਢਲਾਨ ਦੀ ਚੋਟੀ 'ਤੇ ਪਹੁੰਚ ਗਿਆ ਜਿੱਥੇ ਖਜੂਰ ਦੇ ਕਈ ਰੁੱਖ ਸਨ। ਉਹ ਬਹੁਤ ਥੱਕਿਆ ਹੋਇਆ ਸੀ, ਇਸ ਲਈ ਚਟਾਨ 'ਤੇ ਲੰਮਾ ਪੈ ਗਿਆ। ਛੇਤੀ ਹੀ ਨੀਂਦ ਆ ਗਈ। ਜਦੋਂ ਸਵੇਰੇ ਉਸ ਦੀ ਅੱਖ ਖੁੱਲ੍ਹੀ, ਉਸਨੇ ਚਾਰੇ ਪਾਸੇ ਨਜ਼ਰ ਦੌੜਾਈ। ਦੂਰ ਤੱਕ ਰੇਤ ਹੀ ਰੇਤ। ਜਿਉਂ-ਜਿਉਂ ਦਿਨ ਵੱਧਦਾ ਗਿਆ, ਗਰਮੀ ਭਿਅੰਕਰ ਹੁੰਦੀ ਗਈ। ਨਿਰਾਸ਼ ਸੈਨਿਕ ਖਜੂਰ ਦੇ ਰੁੱਖ ਨਾਲ ਲਿਪਟ ਗਿਆ ਤੇ ਬਹਿ ਕੇ ਰੋਣ ਲੱਗਾ ਕਿ ਇਸ ਬੀਆਬਾਨ 'ਚ ਮੇਰੀ ਮੌਤ ਤੈਅ ਹੈ। ਉਹ ਕਦੇ ਅਸਮਾਨ ਵੱਲ ਵੇਖਦਾ ਤੇ ਕਦੇ ਮੀਲਾਂ ਤੱਕ ਫੈਲੀ ਰੇਤ ਰੇਗਿਸਤਾਨ ਵੱਲ। ਉਸ ਦੇ ਦਿਮਾਗ ਵਿੱਚ ਪੈਰਿਸ ਤੇ ਫਰਾਂਸ ਦੇ ਹੋਰ ਸ਼ਹਿਰਾਂ ਦੀ ਤਸਵੀਰ ਘੁੰਮ ਰਹੀ ਸੀ। ਆਪਣੇ ਮਿੱਤਰ ਪਿਆਰੇ ਚੇਤੇ ਆ ਰਹੇ ਸਨ, ਪਰ ਤਪਦੀ ਦੁਪਹਿਰ ਦੇ ਵਿੱਚ ਉਹ ਆਪਣੇ ਦੇਸ਼ ਬਾਰੇ ਜ਼ਿਆਦਾ ਦੇਰ ਸੋਚ ਨਾ ਸਕਿਆ। ਉਹ ਉੱਠਿਆ ਤੇ ਚਟਾਨ ਦੇ ਦੂਜੇ ਪਾਸੇ ਨੂੰ ਤੁਰ ਪਿਆ। ਉੱਥੇ ਪਹੁੰਚਣ 'ਤੇ ਉਸ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ ਤੇ ਚਟਾਨ ਦੇ ਵਿੱਚ ਉਸ ਨੂੰ ਇੱਕ ਗੁਫਾ ਨਜ਼ਰ ਆਈ ਤੇ ਗੁਫਾ ਦੇ ਸਾਹਮਣੇ ਖਜੂਰ ਦਾ ਰੁੱਖ, ਜਿਸ 'ਤੇ ਬਹੁਤ ਸਾਰੀਆਂ ਖਜੂਰਾਂ ਲੱਗੀਆਂ ਸਨ। ਖਜੂਰਾਂ ਦੇ ਰੁੱਖ ਨੂੰ ਦੇਖ ਕੇ ਉਸ ਫਰਾਂਸੀਸੀ ਸੈਨਿਕ ਦੇ ਮਨ 'ਚ ਫਿਰ ਜਿਉਣ ਦੀ ਇੱਛਾ ਪ੍ਰਬਲ ਹੋ ਉੱਠੀ। ਉਸਨੇ ਸੋਚਿਆ ਕਿ ਜਦੋਂ ਤੱਕ ਮਿਸਰ ਦੇ ਲੋਕ ਇੱਥੋਂ ਨਹੀਂ ਲੰਘਦੇ, ਤਦੋਂ ਤੱਕ ਉਹ ਖਜੂਰਾਂ ਖਾ ਕੇ, ਚਸ਼ਮੇ ਦਾ ਪਾਣੀ ਪੀ ਕੇ ਜਿਉਂਦਾ ਰਹਿ ਸਕਦਾ ਹੈ, ਕਿਉਂਕਿ ਤਾਕਤਵਰਧਕ ਫਲ ਹੈ ਖਜੂਰ। ਉਸ ਦਾ ਮਨੋਬਲ ਇਸ ਲਈ ਵੀ ਉੱਚਾ ਸੀ ਕਿ ਨਪੋਲੀਅਨ ਵੀ ਮਿਸਰ ਵਿੱਚ ਸੀ। ਉਸ ਨੂੰ ਆਸ ਸੀ ਕਿ ਫਰਾਂਸੀਸੀ ਮਿਸਰ ਨੂੰ ਜਿੱਤ ਲੈਣਗੇ। ਭਵਿੱਖ ਦਾ ਫਿਕਰ ਛੱਡ ਕੇ ਉਸਨੇ ਖਜੂਰਾਂ ਤੋੜੀਆਂ ਤੇ ਖਾਣ ਲੱਗਿਆ। ਉਸਦੇ ਮਨ 'ਚ ਖਿਆਲ ਆਇਆ ਕਿ ਰੇਗਿਸਤਾਨੀ ਪਸ਼ੂ ਇਸ ਚਸ਼ਮੇ 'ਤੇ ਪਾਣੀ ਪੀਣ ਜ਼ਰੂਰ ਆਉਂਦੇ ਹੋਣਗੇ ਤੇ ਉਸ ਨੂੰ ਗੁਫਾ ਦੇ ਦੁਆਰ ਨੂੰ ਉਸਨੇ ਸੁਰੱਖਿਅਤ ਬਣਾਉਣ ਦਾ ਧਿਆਨ ਆਇਆ ਤੇ ਉਸਨੇ ਖਜੂਰ ਦਾ ਇੱਕ ਰੁੱਖ ਵੱਢ ਕੇ ਉਸ ਦੇ ਤਣੇ ਨੂੰ ਗੁਫਾ ਦੇ ਮੂੰਹ 'ਤੇ ਲਾ ਦਿੱਤਾ ਕਿ ਹੁਣ ਗੁਫਾ 'ਚ ਬਾਹਰੋਂ ਕੋਈ ਜਾਨਵਰ ਨਹੀਂ ਆ ਸਕੇਗਾ। ਉਹ ਗੁਫਾ ਦੇ ਅੰਦਰ ਵੜ ਕੇ ਸੌਂ ਗਿਆ। ਅੱਧੀ ਰਾਤ ਦੇ ਕਰੀਬ ਇੱਕ ਜ਼ੋਰਦਾਰ ਆਵਾਜ਼ ਨਾਲ ਉਸ ਦੀ ਨੀਂਦ ਖੁੱਲ੍ਹੀ। ਉਸ ਉਜਾੜ ਦੇ ਵਿੱਚ ਉਹ ਇੱਕ ਭਿਅੰਕਰ ਆਵਾਜ਼ ਨਾਲ ਥਰ-ਥਰ ਕੰਬਣ ਲੱਗਾ। ਬਾਹਰ ਘੁੱਪ ਹਨੇਰਾ ਸੀ। ਹਨੇਰੇ ਦੇ ਵਿੱਚ ਉਸ ਨੇ ਦੋ ਪੀਲੀਆਂ ਚਮਕਦੀਆਂ ਅੱਖਾਂ ਵੇਖੀਆਂ, ਕਿਉਂਕਿ ਜਾਨਵਰਾਂ ਦੀਆਂ ਅੱਖਾਂ, ਕੁੱਤਿਆਂ ਦੀਆਂ, ਭੇੜੀਆਂ ਦੀਆਂ ਅਕਸਰ ਰਾਤ ਨੂੰ ਚਮਕਦੀਆਂ ਨੇ ਲਾਈਟਾਂ ਦੀ ਤਰ੍ਹਾਂ। ਅਤੇ ਅੱਖਾਂ ਹਨੇਰੇ ਵਿੱਚ ਦੇਖਣ ਯੋਗ ਜਦੋਂ ਹੋਈਆਂ ਤਾਂ ਉਸਨੇ ਦੇਖਿਆ ਕਿ ਉਸਦੇ ਪੈਰਾਂ ਤੋਂ ਕੁਝ ਦੂਰੀ 'ਤੇ ਇੱਕ ਜਾਨਵਰ ਲੇਟਿਆ ਹੋਇਆ। ਡਰ ਨਾਲ ਉਸਦੇ ਰੌਂਗਟੇ ਖੜ੍ਹੇ ਹੋ ਗਏ। ਉਹ ਸਮਝ ਗਿਆ ਕਿ ਉਹ ਗੁਫਾ ਕਿਸੇ ਪਸ਼ੂ ਦੀ ਹੈ। ਚੰਦ ਛੁਪਣ ਵਾਲਾ ਸੀ ਅਤੇ ਰੌਸ਼ਨੀ ਹੁਣ ਗੁਫਾ ਤੱਕ ਆ ਰਹੀ ਸੀ। ਸੈਨਿਕ ਨੇ ਦੇਖਿਆ ਕਿ ਇੱਕ ਤੇਂਦੂਆ ਆਰਾਮ ਨਾਲ ਸੁੱਤਾ ਹੋਇਆ। ਉਸਨੇ ਇੱਕ ਪਲ ਲਈ ਅੱਖਾਂ ਖੋਲ੍ਹੀਆਂ ਤੇਂਦੂਏ ਨੇ, ਉਸ ਦੀਆਂ ਅੱਖਾਂ ਚਮਕੀਆਂ ਅਤੇ ਸੈਨਿਕ ਵੱਲ ਉਸਨੇ ਵੇਖਿਆ ਅਤੇ ਫਿਰ ਸੌਂ ਗਿਆ। ਸੈਨਿਕ ਦੇ ਮਨ 'ਚ ਹਜ਼ਾਰਾਂ ਵਿਚਾਰ ਆਏ ਸਨ। ਇੱਕ ਵਾਰੀ ਉਸਨੇ ਸੋਚਿਆ ਕਿ ਉਹ ਤੇਂਦੂਏ ਨੂੰ ਗੋਲੀ ਮਾਰ ਦੇਵੇ, ਕਿਉਂਕਿ ਰਾਈਫਲ ਉਸ ਕੋਲ ਸੀ, ਖੰਜਰ ਵੀ ਉਸ ਕੋਲ ਸੀ, ਕਿਉਂਕਿ ਤੇਂਦੂਏ ਅਤੇ ਉਸ ਦੇ ਵਿਚਕਾਰ ਫਾਸਲਾ ਇੰਨਾ ਘੱਟ ਸੀ ਕਿ ਉਹ ਬੰਦੂਕ ਦੀ ਨਾਲੀ ਵੀ ਉਸ ਵੱਲ ਨਹੀਂ ਸੀ ਕਰ ਸਕਦਾ। ਇਸ ਕੋਸ਼ਿਸ਼ ਦੇ ਵਿੱਚ ਤੇਂਦੂਆ ਜਾਗ ਵੀ ਸਕਦਾ ਸੀ ਜਦੋਂ ਉਸ ਵੱਲ ਨੂੰ ਰਾਈਫਲ ਮੋੜਦਾ। ਉਸ ਦੇ ਦਿਲ ਦੀ ਧੜਕਣ ਤੇਜ਼ ਹੋ ਰਹੀ ਸੀ। ਉਸਨੇ ਦੋ ਵਾਰੀ ਆਪਣਾ ਹੱਥ ਖੰਜਰ ਨੂੰ ਪਾਇਆ ਜੋ ਉਸਦੇ ਲੱਕ ਨਾਲ ਬੱਧਾ ਸੀ। ਉਹ ਚਾਹੁੰਦਾ ਸੀ ਕਿ ਤੇਂਦੂਏ ਨੂੰ ਖਤਮ ਕਰਕੇ ਉਹ ਸੁਰੱਖਿਅਤ ਰਹਿ ਜਾਏਗਾ, ਪਰ ਤੇਂਦੂਆ ਇੱਕ ਦੋ ਵਾਰੀ ਉਸ ਦੇ ਵੱਲ ਝਾਕ ਕੇ ਫਿਰ ਅੱਖਾਂ ਮੀਟ ਕੇ ਸੌਂ ਗਿਆ। ਤੇਂਦੂਏ ਵਰਗੇ ਮੋਟੀ ਚਮੜੀ ਵਾਲੇ ਭਾਰੇ ਰੋਮਦਾਰ ਪਸ਼ੂ ਨੂੰ ਖੰਜਰ ਨਾਲ ਮਾਰਨਾ ਸੁਖਾਲਾ ਨਹੀਂ ਸੀ, ਕਿਉਂਕਿ ਫੁਰਤੀ ਬਹੁਤ ਹੁੰਦੀ ਹੈ ਉਸ 'ਚ, ਚੀਤੇ ਵਾਂਗ। ਮਜਬੂਰੀ ਦੇ ਵਿੱਚ ਉਹ ਦਿਨ ਚੜ੍ਹਨ ਦੀ ਉਡੀਕ ਕਰਨ ਲੱਗਾ। ਸਵੇਰ ਦੀ ਰੋਸ਼ਨੀ 'ਚ ਉਸਨੇ ਦੇਖਿਆ ਕਿ ਤੇਂਦੂਏ ਦੇ ਜਬਾੜੇ ਖੂਨ ਨਾਲ ਲਿਬੜੇ ਹੋਏ ਸਨ। ਸੈਨਿਕ ਨੇ ਸੋਚਿਆ ਕਿ ਪੂਰਾ ਪੇਟ ਭਰ ਕੇ ਇਹ ਰੱਜ ਕੇ ਸੁੱਤਾ, ਜਾਗੇਗਾ ਤਾਂ ਅਗਰ ਭੁੱਖਾ ਨਹੀਂ ਹੋਵੇਗਾ। ਉਹ ਇੱਕ ਮਾਦਾ ਤੇਂਦੂਆ ਸੀ, ਜਾਣੀ ਕਿ ਫੀਮੇਲ। ਜੇ ਉਹ ਕਿਸੇ ਪਿੰਜਰੇ ਦੇ ਵਿੱਚ ਬੰਦ ਹੁੰਦਾ ਤਾਂ ਸੈਨਿਕ ਉਸ ਦੀ ਸੁੰਦਰਤਾ ਦੀ ਪ੍ਰਸ਼ੰਸਾ ਕੀਤੇ ਬਿਨਾਂ ਨਾ ਰਹਿ ਸਕਦਾ, ਪਰ ਇਸ ਸਮੇਂ ਉਹ ਤੇਂਦੂਏ ਨੂੰ ਸਾਹਮਣੇ ਵੇਖ ਕੇ ਭੈਭੀਤ ਸੀ। ਇਸ ਤਰ੍ਹਾਂ ਸੱਪ ਦੀਆਂ ਅੱਖਾਂ ਨਾਲ ਕਹਿੰਦੇ ਮਨੁੱਖ ਇੱਕ ਸਮੋਹਨ ਦੇ ਵਿੱਚ ਬੱਝ ਜਾਂਦਾ, ਉਸੇ ਤਰ੍ਹਾਂ ਤੇਂਦੂਏ ਨੂੰ ਦੇਖ ਕੇ ਉਹ ਵੀ ਸਮੋਹਨ ਦੀ ਅਵਸਥਾ ਦੇ ਵਿੱਚ ਸੀ। ਉਸਨੇ ਸੋਚਿਆ ਕਿ ਮਰਨਾ ਤਾਂ ਹੈ ਹੀ, ਕਿਉਂ ਨਾ ਹਿੰਮਤ ਨਾਲ ਮੁਕਾਬਲਾ ਕੀਤਾ ਜਾਵੇ। ਅੰਤ ਬਹਾਦਰੀ ਨਾਲ ਉਹ ਤੇਂਦੂਏ ਦੇ ਜਾਗਣ ਦੀ ਉਡੀਕ ਕਰਨ ਲੱਗਾ ਕਿ ਇਸ 'ਤੇ ਸੁੱਤੇ 'ਤੇ ਕਿਉਂ ਵਾਰ ਕਰਨਾ, ਇਹਨੇ ਕਿਹੜਾ ਮੇਰੇ 'ਤੇ ਵਾਰ ਕੀਤਾ, ਇਹਨੇ ਮੈਨੂੰ ਵੇਖ ਲਿਆ ਕਿ ਬੰਦਾ ਬੈਠਾ, ਪਰ ਇਹ ਮੇਰੇ ਵੱਲੋਂ ਬੇਪਰਵਾਹ ਹੋ ਕੇ ਫਿਰ ਸੌਂ ਗਈ ਅਤੇ ਮੈਂ ਫਿਰ ਇਸ ਨੂੰ ਕਿਉਂ ਮਾਰਾਂ। ਜਾਣੀ ਉਹਦੇ 'ਚ ਸੈਨਿਕ ਵਾਲੀ ਇੱਕ ਮਰਦ ਵਾਲੀ ਜੁਰਤ ਆ ਗਈ।
ਹਾਲਾਂਕਿ ਉਹ ਖੰਜਰ ਨਾਲ ਜਾਂ ਰਾਈਫਲ ਨਾਲ ਵਾਰ ਤਾਂ ਕਰ ਸਕਦਾ ਸੀ, ਪਰ ਉਹਨੂੰ ਡਰ ਸੀ ਕਿ ਕਿਤੇ ਮੇਰਾ ਨਿਸ਼ਾਨਾ ਸੇਧਦਿਆਂ ਇਹ ਮੇਰੇ 'ਤੇ ਅਟੈਕ ਨਾ ਕਰ ਦੇਵੇ। ਦੂਸਰਾ ਉਹਦੇ 'ਚ ਨੈਤਿਕਤਾ ਕਿ ਜਦੋਂ ਇਹਨੇ ਮੈਨੂੰ ਵੇਖ ਕੇ ਅੱਖਾਂ ਮੀਟ ਲਈਆਂ ਤੇ ਮੈਂ ਇਸ 'ਤੇ ਸੁੱਤੇ 'ਤੇ ਵਾਰ ਕਿਉਂ ਕਰਾਂ। ਇੱਕ ਜੁਰਤ ਇਨਸਾਨ ਵਾਲੀ, ਸੱਚੀ ਸਦਾਚਾਰ ਵਾਲੀ। ਤੇ ਉਹ ਤੇਂਦੂਏ ਦੇ ਜਾਗਣ ਤੇ ਉਸਦੇ ਮੂਡ ਨੂੰ ਉਡੀਕਣ ਲੱਗਾ। ਸੂਰਜ ਦੀਆਂ ਕਿਰਨਾਂ ਉਸ ਗੁਫਾ ਦੇ ਵਿੱਚ ਪਹੁੰਚਦਿਆਂ ਹੀ ਮਾਦਾ ਤੇਂਦੂਏ ਨੇ ਆਪਣੀਆਂ ਅੱਖਾਂ ਖੋਲ੍ਹੀਆਂ। ਉਸਨੇ ਪੰਜੇ ਫੈਲਾਏ, ਅੰਗੜਾਈ ਲਈ, ਉਬਾਸੀ ਲਈ, ਪਲਟੀ ਮਾਰੀ। ਫਿਰ ਪੰਜਿਆਂ 'ਤੇ ਲੱਗੇ ਲਹੂ ਨੂੰ ਚੱਟਿਆ, ਆਪਣਾ ਮੂੰਹ ਖੁਰਕਣ ਲੱਗੀ ਉਹ ਮਾਦਾ ਤੇਂਦੂਆ। ਸੈਨਿਕ ਤੇਂਦੂਏ ਦੀ ਤੁਲਨਾ ਇੱਕ ਔਰਤ ਨਾਲ ਕਰਨ ਲੱਗਾ। ਉਸ ਦਾ ਹੌਸਲਾ ਵੱਧਦਾ ਜਾ ਰਿਹਾ ਸੀ। ਉਸ ਦੀ ਖੰਜਰ 'ਤੇ ਪਕੜ ਮਜ਼ਬੂਤ ਹੋ ਰਹੀ ਸੀ। ਹੁਣ ਮਾਦਾ ਤੇਂਦੂਏ ਨੇ ਆਪਣੀ ਗਰਦਨ ਸੈਨਿਕ ਵੱਲ ਘੁਮਾਈ, ਉਸ ਨੂੰ ਘੂਰ ਕੇ ਵੇਖਿਆ ਤੇ ਉਸ ਦੀਆਂ ਅੱਖਾਂ ਦੇ ਵਿੱਚ ਚਮਕ ਵੇਖ ਕੇ ਉਹ ਕੰਬ ਗਿਆ। ਮਾਦਾ ਤੇਂਦੂਆ ਉਸ ਵੱਲ ਆਉਣ ਲੱਗੀ। ਭੈਭੀਤ ਸੈਨਿਕ ਚੁੱਪਚਾਪ ਉਸ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖਦਾ ਰਿਹਾ, ਜਿਵੇਂ ਉਹ ਤੇਂਦੂਏ ਨੂੰ ਵੀ ਸੰਮੋਹਿਤ ਕਰਨਾ ਚਾਹੁੰਦਾ ਹੋਵੇ, ਕਿਉਂਕਿ ਉਸਨੇ ਜਾਣਿਆ ਹੋਇਆ ਸੀ ਕਿ ਜਿੰਨੀ ਦੇਰ ਸ਼ੇਰ ਬਘੇਰ ਦੀਆਂ ਜਾਂ ਦੁਸ਼ਮਣ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖੋ, ਉਹ ਵਾਰ ਨਹੀਂ ਕਰਦਾ। ਉਹ ਫੀਮੇਲ ਤੇਂਦੂਆ ਉਸ ਦੇ ਕੋਲ ਆਈ ਤੇ ਉਸਨੇ ਬੜੇ ਪਿਆਰ ਨਾਲ, ਫਿਰ ਸੈਨਿਕ ਨੇ ਪਿਆਰ ਨਾਲ ਉਸਦੇ ਸਰੀਰ 'ਤੇ ਹੱਥ ਫੇਰ ਦਿੱਤਾ। ਉਹ ਸਿਰ ਤੋਂ ਲੈ ਕੇ ਪੂੰਛ ਤੱਕ ਉਸ ਦੀ ਪਿੱਠ 'ਤੇ ਹੱਥ ਫੇਰ ਕੇ ਉਸ ਦੀ ਰੀੜ੍ਹ ਦੀ ਹੱਡੀ ਦਾ ਉਸਨੇ ਅੰਦਾਜ਼ਾ ਵੀ ਲਾ ਲਿਆ। ਮਾਦਾ ਤੇਂਦੂਏ ਨੇ ਆਪਣੀ ਪੂਛ ਉੱਪਰ ਚੱਕ ਲਈ। ਉਸ ਦੀਆਂ ਅੱਖਾਂ ਦੇ ਵਿੱਚ ਵੀ ਨਿਮਰ ਭਾਵ ਆ ਗਿਆ। ਜਦ ਸੈਨਿਕ ਨੇ ਤੀਜੀ ਵਾਰ ਉਸ ਦੀ ਪਿੱਠ 'ਤੇ ਹੱਥ ਫੇਰਿਆ ਤਾਂ ਉਹ ਤੇਂਦੂਆ ਪਾਲਤੂ ਬਿੱਲੀ ਵਾਂਗ ਘੁਰ-ਘੁਰ ਗੁਰਾਉਣ ਲੱਗੀ। ਸੈਨਿਕ ਨੂੰ ਵਿਸ਼ਵਾਸ ਹੋ ਗਿਆ ਕਿ ਇਹ ਤ੍ਰਿਪਤ ਤੇਂਦੂਆ, ਰੱਜੀ ਪੁੱਜੀ ਤੇਂਦੂਆ ਉਸ 'ਤੇ ਅਟੈਕ ਨਹੀਂ ਕਰੇਗੀ। ਉਹ ਉੱਠਿਆ ਤੇ ਆਰਾਮ ਨਾਲ ਉਸ ਕੋਲੋਂ ਉੱਠ ਕੇ ਗੁਫਾ ਦੇ ਬਾਹਰ ਨੂੰ ਆ ਗਿਆ। ਤੇਂਦੂਏ ਨੇ ਉਸ ਨੂੰ ਬਾਹਰ ਜਾਣ ਦਿੱਤਾ। ਉਹ ਫੀਮੇਲ ਤੇਂਦੂਆ ਵੀ ਹੌਲੀ-ਹੌਲੀ ਉਸ ਦੇ ਪਿੱਛੇ ਤੁਰ ਪਈ ਤੇ ਉਹ ਆਪਣੀ ਪਿੱਠ ਸੈਨਿਕ ਦੀਆਂ ਲੱਤਾਂ ਨਾਲ ਰਗੜਨ ਲੱਗੀ, ਕਿਉਂਕਿ ਬਿੱਲੀਆਂ ਨੂੰ ਵੀ ਆਦਤ ਹੁੰਦੀ ਹੈ, ਤੁਸੀਂ ਖੜ੍ਹ ਜਾਓ ਤੁਹਾਡੇ ਨਾਲ ਆਪਣੀ ਪਿੱਠ ਘਸਾਉਣ ਲੱਗ ਜਾਂਦੀਆਂ ਨੇ। ਤਾਂ ਉਹ ਤੇਂਦੂਆ ਉਸ ਦੇ ਨਾਲ ਆਪਣੀ ਲੱਤਾਂ ਰਗੜਨ ਲੱਗੀ, ਆਪਣਾ ਢਿੱਡ ਰਗੜਨ ਲੱਗੀ। ਸੈਨਿਕ ਸਮਝ ਗਿਆ ਕਿ ਇਹ ਹੋਰ ਪਿਆਰ ਚਾਹੁੰਦੀ ਹੈ। ਸੈਨਿਕ ਕਦੇ ਉਸ ਦਾ ਕੰਨ ਮਰੋੜਦਾ, ਕਦੇ ਉਸ ਦੀ ਪਿੱਠ 'ਤੇ ਹੱਥ ਫੇਰਦਾ, ਉਸ ਦੀ ਕੁੱਖ 'ਤੇ ਹੱਥ ਫੇਰਦਾ, ਉਸ ਦੀ ਪੂੰਛ ਨੂੰ ਪਲੋਚਦਾ ਤੇ ਉਸ ਦਾ ਸਿਰ ਖੁਰਕਦਾ। ਫਿਰ ਉਸਨੇ ਆਪਣੇ ਖੰਜਰ ਨਾਲ ਦੀ ਨੋਕ ਨਾਲ ਉਸ ਦੇ ਸਿਰ ਦੇ ਵਿੱਚ ਗੁਦਗੁਦੀ ਵੀ ਕੀਤੀ, ਇਹ ਜਾਣਨ ਲਈ ਕਿ ਉਸ ਦੀਆਂ ਹੱਡੀਆਂ ਕਿੰਨੀਆਂ ਕੁ ਮਜ਼ਬੂਤ ਨੇ। ਮਾਦਾ ਤੇਂਦੂਏ ਨੇ ਸਿਰ ਚੁੱਕਿਆ ਤੇ ਧੌਣ ਅੱਗੇ ਵਧਾ ਦਿੱਤੀ, ਜਿਵੇਂ ਪਿਆਰ ਕਰਨ ਦੀ ਇਜਾਜ਼ਤ ਦਿੱਤੀ ਹੋਵੇ। ਸੈਨਿਕ ਦੇ ਮਨ 'ਚ ਅਚਾਨਕ ਵਿਚਾਰ ਆਇਆ ਕਿ ਇਹ ਹੁਣ ਮਸਤੀ ਦੀ ਮੁਦਰਾ ਦੇ ਵਿੱਚ ਹੈ, ਮੈਂ ਕਿਉਂ ਨਾ ਇਸ 'ਤੇ ਖੰਜਰ ਮਾਰ ਕੇ ਇਸ ਦਾ ਕਤਲ ਕਰ ਦੇਵਾਂ।
ਉਹ ਜਦੋਂ ਖੰਜਰ ਉਭਾਰਨ ਲੱਗਾ, ਉਗਰਨ ਲੱਗਾ, ਤਾਂ ਫਿਰ ਉਹ ਤੇਂਦੂਆ ਉਸ ਦੇ ਪੈਰਾਂ ਨੂੰ ਚੱਟਣ ਲੱਗੀ ਅਤੇ ਉਹ ਸੈਨਿਕ ਵੱਲ ਹੋਰ ਬਹੁਤ ਨਿਮਰ ਹੋ ਗਈ। ਸੈਨਿਕ ਦੀ ਆਤਮਾ ਜਾਗੀ ਅਤੇ ਉਸ ਨੇ ਖੰਜਰ ਮਾਰਨ ਦਾ ਇਰਾਦਾ ਤਿਆਗ ਦਿੱਤਾ। ਸੈਨਿਕ ਫਿਰ ਖਜੂਰ ਦੇ ਰੁੱਖ ਨਾਲ ਪਿੱਠ ਲਾ ਕੇ ਬਹਿ ਗਿਆ ਅਤੇ ਖਜੂਰਾਂ ਖਾਣ ਲੱਗਾ ਅਤੇ ਨਾਲ ਹੀ ਉਹ ਆਪਣੀ ਇਸ ਮਿੱਤਰ ਤੇਂਦੂਏ ਦੀ ਸ਼ੱਕੀ ਦਿਆਲਤਾ 'ਤੇ ਵੀ ਨਜ਼ਰ ਰੱਖਣ ਲੱਗਾ। ਮਾਦਾ ਤੇਂਦੂਆ ਉਸ ਥਾਂ ਨੂੰ ਵੇਖ ਰਹੀ ਸੀ ਜਿੱਥੇ ਉਹ ਖਜੂਰਾਂ ਦੀਆਂ ਗਿਟਕਾਂ ਸੁੱਟ ਰਿਹਾ ਸੀ। ਹੁਣ ਉਸ ਦੀਆਂ ਅੱਖਾਂ ਦੇ ਵਿੱਚ ਸ਼ੱਕ ਉੱਭਰ ਰਿਹਾ ਸੀ। ਉਸਨੇ ਸੈਨਿਕ ਦਾ ਇੱਕ ਵਾਰ ਜਾਇਜ਼ਾ ਲਿਆ ਅਤੇ ਫਿਰ ਸੰਤੁਸ਼ਟ ਹੋ ਕੇ ਫਿਰ ਉਹ ਉਸ ਸੈਨਿਕ ਦੀਆਂ ਜੁੱਤੀਆਂ ਚੱਟਣ ਲੱਗੀ। ਸੈਨਿਕ ਨੇ ਸੋਚਿਆ ਕਿ ਜਦੋਂ ਇਸ ਨੂੰ ਭੁੱਖ ਲੱਗੇਗੀ ਤਾਂ ਨਿਰਸੰਦੇਹ ਉਸ ਨੂੰ ਖਾ ਜਾਏਗੀ। ਇਹ ਖਿਆਲ ਆਉਂਦਿਆਂ ਸੈਨਿਕ ਨੂੰ ਕੰਬਣੀ ਛਿੜ ਗਈ। ਉਸਨੇ ਤੇਂਦੂਏ ਦੇ ਸਰੀਰ ਦਾ ਫਿਰ ਜਾਇਜ਼ਾ ਲੈਣਾ ਸ਼ੁਰੂ ਕੀਤਾ। ਆਪਣੀ ਜਾਤੀ ਵਿੱਚ ਨਿਰਸੰਦੇਹ ਉਹ ਸਭ ਤੋਂ ਸੁੰਦਰ ਅਤੇ ਤਕੜੀ ਤੇਂਦੂਆ ਸੀ। ਉਹ 3 ਫੁੱਟ ਉੱਚੀ, 4 ਫੁੱਟ ਲੰਮੀ ਅਤੇ ਉਸ ਦੀ ਪੂੰਛ ਵੀ ਲਗਭਗ 3 ਫੁੱਟ ਲੰਮੀ ਸੀ। ਉਸ ਦਾ ਸ਼ੇਰ ਵਾਂਗੂ ਸਿਰ ਵੱਡਾ ਸੀ ਅਤੇ ਉਹ ਬਾਘ ਵਰਗੀ ਭਿਆਨਕ ਸੀ ਅਤੇ ਉਸ ਦੀਆਂ ਅੱਖਾਂ ਦੇਖ ਕੇ ਨਾਰੀਤਵ ਦਾ ਭੁਲੇਖਾ ਪੈਂਦਾ ਸੀ, ਔਰਤ ਦਾ। ਝਰਨੇ ਦੇ ਕੋਲ ਘੋੜੇ ਦਾ ਅੱਧਾ ਖਾਧਾ ਮਾਸ ਪਿਆ ਸੀ ਜੋ ਉਸਨੇ ਖਾਧਾ ਸੀ। ਤੇਂਦੂਏ ਨੇ ਘੋੜੇ ਦਾ ਲਗਭਗ ਅੱਧਾ ਹਿੱਸਾ ਖਾ ਲਿਆ ਸੀ ਅਤੇ ਸੈਨਿਕ ਮੁੜ ਸੰਤੁਸ਼ਟ ਹੋ ਗਿਆ। ਉਸ ਨੂੰ ਸਮਝ ਵਿੱਚ ਆ ਗਿਆ ਕਿ ਉਹ ਗੁਫਾ ਵਿੱਚ ਕਿਉਂ ਨਹੀਂ, ਉਹ ਕਿਉਂ ਉਸ ਦਾ ਸਨਮਾਨ ਕਰ ਰਹੀ ਹੈ, ਕਿਉਂਕਿ ਉਹ ਪੂਰਾ ਨਿਡਰ ਹੋ ਕੇ ਉਸ ਤੇਂਦੂਏ ਨਾਲ ਰਹਿ ਸਕਦਾ, ਕਿਉਂਕਿ ਉਸ ਕੋਲ ਅਜੇ ਖੁਰਾਕ ਪਈ ਹੈ। ਉਹ ਮੁੜ ਆਇਆ ਅਤੇ ਮਾਦਾ ਤੇਂਦੂਆ ਆਪਣੀ ਪੂੰਛ ਹਿਲਾਉਣ ਲੱਗੀ। ਦੋਵੇਂ ਖੇਡਣ ਲੱਗੇ। ਸੈਨਿਕ ਨੇ ਉਸ ਦਾ ਮੂੰਹ ਅਤੇ ਪੰਜੇ ਫੜ ਲਏ ਅਤੇ ਉਸ ਦੇ ਕੰਨ ਮਰੋੜੇ ਅਤੇ ਉਸ ਨੂੰ ਹੇਠਾਂ ਵੱਲ ਘੁਮਾਇਆ। ਉਸ ਦੀ ਪਿੱਠ 'ਤੇ ਉਹ ਹੱਥ ਫੇਰਨ ਲੱਗਾ। ਜਿਵੇਂ ਹੀ ਸੈਨਿਕ ਨੇ ਉਸ ਦੇ ਪੰਜਿਆਂ 'ਤੇ ਹੱਥ ਫੇਰਿਆ ਤਾਂ ਉਸਨੇ ਸਾਵਧਾਨੀ ਨਾਲ ਆਪਣੇ ਪੈਰ ਪੰਜਿਆਂ ਵਿੱਚ ਸਮੇਟ ਲਏ। ਸੈਨਿਕ ਦੇ ਹੱਥ ਅਜੇ ਵੀ ਖੰਜਰ ਸੀ। ਤੇਂਦੂਏ ਦੇ ਢਿੱਡ ਦੇ ਵਿੱਚ ਖੰਜਰ ਖੋਭਣ ਦਾ ਵਿਚਾਰ ਅਜੇ ਵੀ ਸੈਨਿਕ ਦੇ ਦਿਮਾਗ ਦੇ ਵਿੱਚ ਸੀ। ਦੂਸਰੇ ਪਾਸੇ ਉਹ ਇਸ ਨਿਰਦੋਸ਼ ਜਾਨਵਰ ਨੂੰ ਮਾਰਨ ਤੋਂ ਵੀ ਝਿਜਕ ਰਿਹਾ ਸੀ। ਉਸ ਦੀ ਆਤਮਾ ਨਹੀਂ ਸੀ ਆਗਿਆ ਦੇ ਰਹੀ ਕਿ ਜਦੋਂ ਇਹ ਮੇਰੇ ਨਾਲ ਫਰੈਂਡਲੀ ਹੈ, ਮੈਂ ਇਸ ਦੇ ਨਾਲ ਕਿਉਂ ਦੁਸ਼ਮਣੀ ਨਿਭਾਵਾਂ। ਉਸ ਨੂੰ ਲੱਗਾ ਕਿ ਰੇਗਿਸਤਾਨ ਦੇ ਵਿੱਚ ਸ਼ਾਇਦ ਇਹ ਉਸ ਦੀ ਇੱਕ ਮਿੱਤਰ ਹੈ। ਉਸ ਨੂੰ ਦੇਖ ਕੇ ਸੈਨਿਕ ਨੂੰ ਆਪਣੀ ਪ੍ਰੇਮਿਕਾ ਯਾਦ ਆਈ। ਉਸ ਦੀ ਪ੍ਰੇਮਿਕਾ ਵੀ ਬਹੁਤ ਈਰਖਾਲੂ ਸੀ ਅਤੇ ਉਸ ਨੇ ਆਪਣੀ ਪ੍ਰੇਮਿਕਾ ਦਾ ਨਾਮ ਮਿਗਨੋਨੇ ਰੱਖਿਆ ਹੋਇਆ ਸੀ। ਇਸ ਤੇਂਦੂਏ ਨੂੰ ਵੀ ਉਸਨੇ ਆਪਣੀ ਪ੍ਰੇਮਿਕਾ ਦੇ ਨਾਂ ਨਾਲ ਬੁਲਾਉਣਾ ਚਾਹਿਆ। ਉਹ ਉਸ ਨੂੰ ਮਿਗਨੋਨੇ ਕਹਿ ਕੇ ਬੁਲਾਉਂਦਾ ਤਾਂ ਉਸ ਨੂੰ ਦੇਖਣ ਲੱਗਦੀ। ਸੈਨਿਕ ਸੋਚ ਰਿਹਾ ਸੀ ਕਿ ਜਦੋਂ ਇਹ ਸੌਂ ਜਾਏਗੀ ਤਾਂ ਉੱਥੋਂ ਉਹ ਮਲਕੜੇ ਉੱਠ ਕੇ ਨਿਕਲ ਜਾਏਗਾ। ਉਹ ਬੇਚੈਨੀ ਦੇ ਵਿੱਚ ਤੇਂਦੂਏ ਦੇ ਸੌਣ ਦੀ ਉਡੀਕ ਕਰਨ ਲੱਗਾ। ਜਿਉਂ ਹੀ ਉਹ ਸੁੱਤੀ, ਸੈਨਿਕ ਤੇਜ਼ੀ ਨਾਲ ਨਦੀ ਵੱਲ ਨੂੰ ਤੁਰ ਪਿਆ। ਮੁਸ਼ਕਲ ਨਾਲ ਉਹ 1 ਕਿਲੋਮੀਟਰ ਹੀ ਤੁਰਿਆ ਹੋਵੇਗਾ ਤਾਂ ਉਸ ਨੂੰ ਤੇਂਦੂਏ ਦੀ ਖੁੰਖਾਰ ਆਵਾਜ਼ ਸੁਣਾਈ ਦਿੱਤੀ। ਉਹ ਕੰਬ ਗਿਆ ਅਤੇ ਉਸੇ ਛਣ ਉਸ ਦਾ ਪੈਰ ਦਲਦਲ ਵਿੱਚ ਪੈ ਗਿਆ ਅਤੇ ਉਹ ਦਲਦਲ ਦੇ ਵਿੱਚ ਧੱਸਣ ਲੱਗਾ। ਰੇਗਿਸਤਾਨੀ ਦਲਦਲ ਦੇ ਵਿੱਚ ਇੱਕ ਵਾਰ ਬੰਦਾ ਅਗਰ ਫਸ ਜਾਵੇ ਤਾਂ ਨਿਕਲਣਾ ਮੁਸ਼ਕਲ ਹੁੰਦਾ ਹੈ।
ਉਹ ਜਿੰਨਾ ਕੋਸ਼ਿਸ਼ ਕਰਦਾ, ਓਨਾ ਥੱਲੇ ਜਾਂਦਾ। ਤੇ ਉਹ ਸੈਨਿਕ ਜ਼ੋਰ ਨਾਲ ਚੀਖਿਆ। ਉਸੇ ਸਮੇਂ ਮਾਦਾ ਤੇਂਦੂਆ ਉੱਥੇ ਪਹੁੰਚ ਗਈ। ਉਸਨੇ ਸੈਨਿਕ ਦੀ ਕਮੀਜ਼ ਦਾ ਕਾਲਰ ਆਪਣੇ ਦੰਦਾਂ 'ਚ ਦਬਾ ਲਿਆ ਤੇ ਫਿਰ ਉਹ ਪਿੱਛੇ ਨੂੰ ਉਛਲੀ ਤੇ ਉਸ ਨੂੰ ਦਲਦਲ ਦੇ ਵਿੱਚੋਂ ਖਿੱਚ ਲਿਆਈ। ਫਿਰ ਉਹ ਚੀਕਿਆ, "ਮਿਗਨੋਨੇ," ਜਾਣੀ ਆਪਣੀ ਪ੍ਰੇਮਿਕਾ ਦੇ ਨਾਂ ਨਾਲ, ਤੇ ਉਸ ਨੇ ਪਿਆਰ ਨਾਲ ਉਸ ਨੂੰ ਪੁਚਕਾਰਿਆ ਤੇ ਉਹ ਬੋਲਿਆ, "ਅਸੀਂ ਫਿਰ ਮਿਲ ਗਏ ਹਾਂ। ਪਤਾ ਨਹੀਂ ਇਸ ਦੇ ਵਿੱਚ ਭਲਾਈ ਹੈ ਜਾਂ ਬੁਰਾਈ। ਬਸ ਤੂੰ ਕੋਈ ਮੂਰਖਤਾ ਨਾ ਕਰ ਬਈ।" ਅੰਤ ਉਹ ਆਪਣੀ ਗੁਫਾ ਦੇ ਵਿੱਚ ਵਾਪਸ ਆ ਗਏ। ਦਿਨ ਲੰਘਦੇ ਗਏ। ਕਦੇ-ਕਦੇ ਉਹ ਸੈਨਿਕ ਭੈਭੀਤ ਹੋ ਜਾਂਦਾ, ਕਦੇ ਸ਼ਾਂਤ ਰਹਿੰਦਾ ਤੇ ਉਹ ਆਪਣਾ ਜ਼ਿਆਦਾ ਸਮਾਂ ਸੌਣ 'ਚ ਬਤੀਤ ਕਰਦਾ। ਇਸ ਗੱਲ ਦਾ ਵੀ ਧਿਆਨ ਰੱਖਦਾ ਕਿ ਕੋਈ ਭੁੱਲਿਆ ਭਟਕਿਆ ਇੱਥੋਂ ਨਿਕਲੇ ਤਾਂ ਉਹ ਵੀ ਉਸ ਨਾਲ ਚਲਾ ਜਾਏ। ਉਸਨੇ ਆਪਣੀ ਕਮੀਜ਼ ਨੂੰ ਝੰਡੇ ਵਾਂਗ ਇੱਕ ਰੁੱਖ 'ਤੇ ਬੰਨ੍ਹ ਦਿੱਤਾ ਤਾਂ ਕਿ ਕਦੇ ਕਿਸੇ ਦੀ ਨਜ਼ਰ ਪਵੇ ਤਾਂ ਉਹ ਇੱਥੇ ਰੁਕ ਜਾਵੇ, ਇੱਕ ਮਨੁੱਖ ਦੀ ਨਿਸ਼ਾਨੀ ਸਮਝ ਕੇ। ਇੱਕ ਦਿਨ ਪਤਾ ਨਹੀਂ ਕਿੱਥੋਂ ਇੱਕ ਪੰਛੀ ਆ ਕੇ ਖਜੂਰ ਦੇ ਰੁੱਖ 'ਤੇ ਚਹਿਕਣ ਲੱਗਾ। ਸੈਨਿਕ ਨੇ ਪੰਛੀ ਨੂੰ ਦੇਖਣ ਲਈ ਮਾਦਾ ਤੇਂਦੂਏ ਤੋਂ ਆਪਣੀ ਨਜ਼ਰ ਹਟਾਈ ਤੇ ਉੱਪਰ ਦੇਖਿਆ। ਤੇਂਦੂਏ ਨੂੰ ਲੱਗਾ ਕਿ ਜਿਵੇਂ ਸੈਨਿਕ ਉਸ ਦੀ ਅਣਦੇਖੀ ਕਰ ਰਿਹਾ, ਤਾਂ ਉਹ ਤੇਂਦੂਆ ਜ਼ੋਰ ਨਾਲ ਗਰਜੀ ਤੇ ਸੈਨਿਕ ਦਾ ਧਿਆਨ ਉਸ ਵੱਲ ਗਿਆ ਤੇ ਉਸ ਦੀਆਂ ਅੱਖਾਂ ਦੇ ਵਿੱਚ ਈਰਖਾ ਦਾ ਭਾਵ ਸੀ। ਤੇਂਦੂਏ ਦੇ ਗਰਜਦਿਆਂ ਹੀ ਉਹ ਪੰਛੀ ਉੱਡ ਗਿਆ। ਸੈਨਿਕ ਨੇ ਤੇਂਦੂਏ ਵੱਲ ਪ੍ਰਸ਼ੰਸਾਪੂਰਨ ਨਜ਼ਰਾਂ ਨਾਲ ਵੇਖਿਆ ਤੇ ਦੋਵਾਂ ਦੀਆਂ ਨਜ਼ਰਾਂ ਮਿਲੀਆਂ ਤੇ ਉਹਨਾਂ ਨੇ ਇੱਕ ਦੂਜੇ ਦਾ ਭਾਵ ਸਮਝਣ ਦੀ ਕੋਸ਼ਿਸ਼ ਕਰੀ। ਜਾਣੀ ਕਿ ਜਾਨਵਰ ਨੂੰ ਵੀ ਈਰਖਾ ਹੈ ਕਿ ਮੇਰੇ ਹੁੰਦਿਆਂ ਤੂੰ ਦੂਸਰੇ ਪੰਛੀ ਨੂੰ ਕਿਉਂ ਵੇਖ ਰਿਹਾ। ਈਰਖਾ ਸੌਕਣਾਂ ਵਾਲੀ ਹੈ ਨਾ, ਕਿਉਂਕਿ ਕੁਦਰਤੀ ਫੀਮੇਲ ਵੀ ਸੀਗੀ ਉਹ। ਇੱਕ ਦਿਨ ਰੋਜ਼ ਵਾਂਗੂ ਦੋਨੇ ਖੇਡ ਰਹੇ ਸਨ। ਤੇਂਦੂਏ ਨੂੰ ਪਤਾ ਨਹੀਂ ਕੀ ਹੋਇਆ, ਉਹ ਇੱਕਦਮ ਪਲਟੀ ਤੇ ਉਸਨੇ ਸੈਨਿਕ ਦੀ ਲੱਤ 'ਤੇ ਚੱਕ ਮਾਰਿਆ ਤੇ ਸੈਨਿਕ ਨੇ ਵੀ ਇੱਕ ਪਲ ਗਵਾਏ ਬਿਨਾਂ ਖੰਜਰ ਉਸ ਤੇਂਦੂਏ ਦੀ ਧੌਣ ਦੇ ਵਿੱਚ ਵਾੜ ਦਿੱਤਾ। ਤੇਂਦੂਏ ਨੇ ਚੀਕ ਮਾਰੀ ਤੇ ਪਲਟੀ ਖਾਧੀ ਤੇ ਸੈਨਿਕ ਦੇ ਦਿਲ ਦੀ ਧੜਕਣ ਰੁਕ ਗਈ। ਉਸ ਨੇ ਦੇਖਿਆ ਕਿ ਤੇਂਦੂਏ ਦੀਆਂ ਅੱਖਾਂ ਵਿੱਚ ਘਿਰਣਾ ਜਾਂ ਹਿੰਸਾ ਦਾ ਭਾਵ ਨਹੀਂ ਸੀ। ਉਸ ਦੀ ਹਾਲਤ ਦੇਖ ਕੇ ਸੈਨਿਕ ਦਾ ਦਿਲ ਭਰ ਆਇਆ। ਉਸ ਨੂੰ ਲੱਗਾ ਕਿ ਸ਼ਾਇਦ ਉਸਨੇ ਕਿਸੇ ਮਨੁੱਖ ਦਾ ਕਤਲ ਕੀਤਾ ਤੇ ਉਸ ਤੇਂਦੂਏ ਦੀ ਮੌਤ ਤੋਂ ਬਾਅਦ ਉਹ ਫੁੱਟ-ਫੁੱਟ ਕੇ ਰੋਇਆ। ਉਸੇ ਦਿਨ ਉਸਨੇ ਕਮੀਜ਼ ਰੁੱਖ 'ਤੇ ਲਹਿਰਾਉਂਦਾ ਵੇਖ ਕੇ ਇੱਕ ਸੈਨਿਕ ਉੱਥੇ ਆਇਆ ਤੇ ਉਸ ਨੂੰ ਲੈ ਗਿਆ, ਪਰੰਤੂ ਉਸ ਸੈਨਿਕ ਨੂੰ ਸਾਰੀ ਜ਼ਿੰਦਗੀ ਉਸ ਤੇਂਦੂਏ ਦਾ ਗਮ ਨਾ ਭੁੱਲ ਸਕਿਆ। ਸੋ ਇਹ ਇੱਕ ਅਟੈਚਮੈਂਟ ਹੈ। ਹਾਲਾਂਕਿ ਇੱਕ ਦਿਨ ਭਾਵੇਂ ਉਸਨੇ ਅਟੈਕ ਕੀਤਾ, ਕਿਉਂਕਿ ਜਾਨਵਰ ਹੈ, ਉਹਦੀ ਫਿਤਰਤ ਹੈ, ਪਰ ਜਦੋਂ ਸੈਨਿਕ ਨੇ ਉਸ ਦੇ ਪੇਟ ਦੇ ਵਿੱਚ ਛੁਰਾ ਮਾਰ ਕੇ ਉਸ ਨੂੰ ਕਤਲ ਕਰ ਦਿੱਤਾ ਤਾਂ ਜ਼ਖਮੀ ਹਾਲਤ ਵਿੱਚ ਵੀ ਉਹ ਸੈਨਿਕ ਵੱਲ ਨਫ਼ਰਤ ਦੀ ਨਜ਼ਰ ਨਾਲ ਨਹੀਂ ਸੀ ਵੇਖ ਰਹੀ ਜਾਂ ਗੁੱਸੇ ਨਾਲ ਨਹੀਂ ਸੀ ਵੇਖ ਰਹੀ। ਸੋ ਇਹ ਹੈ ਫਰਾਂਸ ਦੀ ਕਹਾਣੀ।
ਸੈਨਿਕ ਤੇ ਤੇਂਦੂਆ। ਤੇਂਦੂਏ ਦੇ ਨਾਲ ਇੱਕ ਸੈਨਿਕ ਦੀ ਕਹਾਣੀ ਹੈ। ਤੇਂਦੂਏ ਦੇ ਨਾਲ ਅਨੋਰੋ ਦਾ ਬਲਜ਼ਾਕ ਦੀ ਇੱਕ ਕਹਾਣੀ ਹੈ, ਫਰਾਂਸ ਦੀ ਕਹਾਣੀ ਹੈ ਤੇ ਅਨੁਵਾਦ ਕੀਤਾ ਸੀ ਭਜਨਵੀਰ ਸਿੰਘ ਹੋਰਾਂ ਨੇ। ਇਹਦੇ ਵਿੱਚ ਹੁਣ ਕਿਉਂਕਿ ਇੱਕ ਮਨੁੱਖ ਦੀ ਤੇ ਇੱਕ ਜਾਨਵਰ ਦੀ ਅਟੈਚਮੈਂਟ ਹੈ, ਪਰ ਦੋਨਾਂ 'ਚ ਸਮਤੋਲ ਕਿਵੇਂ ਰਹਿ ਸਕਦਾ? ਉਹਦੀ ਵੀ ਫਿਤਰਤ ਆਪਣੀ ਹੈ, ਪਰ ਅਟੈਚਮੈਂਟ ਵੀ ਹੈ। ਇਸੇ ਤਰ੍ਹਾਂ ਮਨੁੱਖ ਦਾ ਸੁਭਾਅ ਵੀ ਹੈ, ਕਦੇ ਵਹਿਸ਼ੀ ਹੋ ਜਾਂਦਾ ਬੰਦਾ, ਆਪਣਿਆਂ ਨੂੰ ਮਾਰ ਬੈਠਦਾ। ਸੋ ਇਹ ਸੀ ਫਰਾਂਸ ਦੀ ਕਹਾਣੀ। ਸੋ ਵਿਦੇਸ਼ ਦੀਆਂ ਕਹਾਣੀਆਂ ਜ਼ਿਆਦਾਤਰ ਜਾਨਵਰਾਂ ਨਾਲ ਅਟੈਚਮੈਂਟ ਦੀਆਂ ਹੀ ਹੁੰਦੀਆਂ ਨੇ। ਸੋ ਕਿਉਂਕਿ ਫਰਾਂਸੀਸੀ ਲੋਕ ਆਪਣੇ ਪੈਟ ਪ੍ਰਤੀ ਬਹੁਤ ਇਸ਼ਕ ਰੱਖਦੇ ਨੇ। ਤੁਸੀਂ ਵੇਖੋ ਕਿ ਪਿੱਛੇ ਜਿਹੇ ਫਰਾਂਸ ਦੀ ਗੌਰਮੈਂਟ ਨੇ ਆਪਣੇ ਘਰਾਂ ਦੇ ਵਿੱਚ ਵੀ ਕੁੱਕੜ, ਹੋਰ ਜਾਨਵਰ ਆਦਿ ਪਾਲਣ ਦੀ ਵਿਸ਼ੇਸ਼ ਤੌਰ 'ਤੇ ਆਗਿਆ ਦਿੱਤੀ ਹੋਈ ਹੈ। ਸੋ ਫਰਾਂਸ ਵਾਲੇ ਵੀਰ ਬਿਹਤਰ ਜਾਣਦੇ ਨੇ। ਸੋ ਇਹ ਫਰਾਂਸ ਦਾ ਕਲਚਰ ਸੀ ਤੇ ਕਹਾਣੀ ਵਧੀਆ ਲੱਗੀ ਸਭ ਸੱਜਣਾਂ ਨੂੰ ਧੰਨਵਾਦ ਤੇ ਉਮੀਦ ਹੈ ਤੁਹਾਨੂੰ ਵੀ ਪਸੰਦ ਆਈ ਹੋਏਗੀ। ਸੋ ਇਹ ਮਨੁੱਖੀ ਮਨ ਦੀਆਂ ਫਿਤਰਤਾਂ ਨੇ। ਤੇ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ Tiwana Radio ਦੇ YouTube page ਤੇ ਸੁਣਦੇ ਹੋ। ਸੋ ਇਸ ਪ੍ਰੋਗਰਾਮ ਦਾ ਲਿੰਕ 9876309655 ਤੇ ਮੰਗਵਾ ਸਕਦੇ ਹੋ। ਇਸੇ ਹੀ ਨੰਬਰ 9876309655 ਤੇ ਪ੍ਰੋਗਰਾਮ ਦੇ ਵਿੱਚ ਕਾਲ ਵੀ ਕਰ ਸਕਦੇ ਹੋ।